ਆਪਣੇ ਵੋਟਰਾਂ ਸਪੋਰਟਰਾਂ ਦਾ, ਜਿੰਨੇ ਵੀ ਐਸ ਜਿੱਤ ਵਿੱਚ ਯੋਗਦਾਨ ਪਾਇਆ, ਉਹਦਾ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹਾਂ ਕਿ ਰਾਤ ਦਿਨ ਮਿਹਨਤ ਕਰਕੇ ਤੁਸੀਂ ਅੱਜ ਆਹ ਦਿਨ ਤੁਹਾਡੇ ਤੇ ਆਇਆ। ਮੈਂ ਬਹੁਤਾ ਕੁਝ ਨਹੀਂ ਬੋਲਣਾ, ਮੈਨੂੰ ਪਤਾ ਤੁਹਾਨੂੰ ਅੱਜ ਖੁਸ਼ੀ ਬਹੁਤ ਹੈ। ਖੁਸ਼ੀ ਬਹੁਤ ਹੋ ਗਈ ਆ।
ਹਾਂਜੀ।
ਖੁਸ਼ੀ ਬਹੁਤ ਹੋ ਗਈ ਆ। ਲੇਟ ਹੋ ਗਏ ਆ, ਆਰਾਮ ਨਾਲ ਆਪਾਂ ਆਪਣੇ ਘਰੇ ਜਾਣਾ। ਫਿਰ ਇੱਕ ਦਿਨ ਆਪਾਂ ਇੱਕ ਪ੍ਰੋਗਰਾਮ ਰੱਖਾਂਗੇ, ਠੀਕ ਹੈ? ਤੇ ਫਿਰ ਆਪਾਂ ਇਕੱਠੇ ਹੋ ਕੇ ਡੀਜੇ ਡੂਜੇ ਲਾਵਾਂਗੇ ਚੰਗੀ ਤਰੀਕੇ ਨਾਲ। ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਆਰਾਮ ਨਾਲ, ਪਿਆਰ ਨਾਲ, ਹੌਲੀ ਹੌਲੀ ਜਿਹੜਾ ਤੁਸੀਂ ਘਰ ਨੂੰ ਜਾਣਾ ਹੈ, ਠੀਕ ਹੈ ਨਾ? ਗੱਡੀਆਂ ਬਹੁਤ ਨੇ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਤੇ ਸਾਰਿਆਂ ਨੇ ਘਰੋਂ ਘਰੀ ਜਾਣਾ। ਫਿਰ ਇੱਕ ਦਿਨ ਆਪਾਂ ਟਾਈਮ ਰੱਖਾਂਗੇ ਤੇ ਫਿਰ ਵਜਾਵਾਂਗੇ ਡੀਜੇ ਦਿਨੇ। ਅੱਛਾ, ਇੱਕ ਗਾਣਾ ਕਹਿੰਦੇ ਆ, ਆਂਹਦਾ ਵੀ ਤੇਰੇ ਯਾਰ ਨੂੰ ਤੱਪਣ ਤੇ ਫਿਰ। ਲਾ ਦੇ ਮੁੰਡਿਆ ਓਏ। ਲਾ ਦੇ ਇੱਕ ਵਾਰੀ।
ਇਹੋ ਜਿਹੇ ਹਾਲਾਤਾਂ ਪੇਸ਼ ਪਿਆ, ਮੈਨੂੰ ਤਾਂ ਗੱਲ ਨਹੀਂ ਮਿਲੀ, ਜਿੱਥੇ ਤੇਰਾ ਕਲੇਸ਼ ਪਿਆ, ਗੱਲ ਨਹੀਂ ਮਿਲੀ, ਜਿੱਥੇ ਤੇਰਾ ਕਲੇਸ਼ ਪਿਆ। ਚੱਲ ਲਾ ਦੇ ਤੀਰ ਟਿਕਾਣੇ ਤੇ, ਲਾ ਦੇ ਤੀਰ ਟਿਕਾਣੇ ਤੇ।
ਚਲੋ ਹੁਣ, ਚਲੋ ਮੇਰੇ ਵੀਰ, ਆਪੋ ਆਪਣੀਆਂ ਗੱਡੀਆਂ 'ਚ ਬੈਠੋ ਮੇਰੇ ਵੀਰ, ਚਲੋ।
ਅੱਜ ਕੁਦਰਤ ਨੇ ਮਿਹਰਬਾਨ ਹੋਈ ਹੈ, ਕੁਦਰਤ ਸਾਡੇ ਪਰਿਵਾਰ ਤੇ ਸਾਰੇ ਇਲਾਕੇ ਤੇ ਮਿਹਰਬਾਨ ਹੋਈ ਹੈ। ਉਹਦਾ ਪ੍ਰਮਾਤਮਾ ਦੀ ਬਖਸ਼ਿਸ਼ ਤੋਂ ਬਗੈਰ ਕੁਝ ਨਹੀਂ ਹੁੰਦਾ। ਇਹ ਬਖਸ਼ਿਸ਼ਾਂ ਸਭ ਪ੍ਰਮਾਤਮਾ ਦੀਆਂ ਦਿੱਤੀਆਂ ਨੇ। ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਤੇ ਨਾਲ ਨਾਲ ਹਲਕਾ ਡੇਰਾ ਬਾਬਾ ਨਾਨਕ ਦੇ ਉਹਨਾਂ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਰਾਤ ਦਿਨ ਲਈ ਮੇਰੇ ਲਈ ਮਿਹਨਤ ਕੀਤੀ ਹੈ। ਤੇ ਧੰਨਵਾਦ ਕਰਦਾ ਮੈਂ ਸੀਨੀਅਰ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਟਿਕਟ ਦਿੱਤੀ ਔਰ ਇਲਾਕੇ ਵਾਲਿਆਂ ਨੇ ਮਾਣ ਬਖਸ਼ਿਆ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਬਿਲਕੁਲ ਜਿਹੜਾ ਨਾਅਰਾ ਮੈਂ ਪਿਛਲੇ 1 ਮਹੀਨੇ ਤੋਂ ਦੇ ਰਿਹਾ ਸੀਗਾ, ਪਰਿਵਾਰਵਾਦ ਖਤਮ ਕਰਨਾ, ਹੰਕਾਰ ਖਤਮ ਕਰਨਾ, ਡੇਰਾ ਬਾਬਾ ਨਾਨਕ ਵਾਲਿਆਂ ਲੋਕਾਂ ਨੇ ਪਰਿਵਾਰਵਾਦ ਤੇ ਹੰਕਾਰ ਅੱਜ ਖਤਮ ਕਰ ਦਿੱਤਾ।
ਵਧੀਆ ਮਹਿਸੂਸ ਕਰਦੇ ਆ ਜੀ, ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਆ। ਹਲਕਾ ਡੇਰਾ ਬਾਬਾ ਨਾਨਕ ਦੇ ਵੋਟਰਾਂ ਸਪੋਰਟਰਾਂ ਨੇ ਬਹੁਤ ਹੀ ਵਧੀਆ ਸਾਡਾ ਸਾਥ ਦਿੱਤਾ ਆ, ਸਹਿਯੋਗਦਾਨ ਦਿੱਤਾ ਆ ਜੀ। ਪਰ ਮਹਾਰਾਜ ਦੀ ਕਿਰਪਾ ਆ ਜੀ, ਬਾਬੇ ਨਾਨਕ ਦੀ ਕਿਰਪਾ ਹੋਈ ਹੈ ਡੇਰਾ ਬਾਬਾ ਨਾਨਕ ਤੋਂ। ਤੁਹਾਨੂੰ ਆਪ ਨੂੰ ਪਤਾ, ਜਿਹੜੇ ਹੰਕਾਰ ਸੀ, ਉਹਦਾ ਹੰਕਾਰ ਤੋੜਿਆ ਗਿਆ ਆ ਜੀ ਸੁਖਜਿੰਦਰ ਸਿੰਘ ਰੰਧਾਵੇ ਦਾ, ਤੇ ਬਹੁਤ ਵਧੀਆ ਲੀਡ ਨਾਲ ਅਸੀਂ ਜਿੱਤੇ ਆ। ਪਹਿਲੀ ਵਾਰ ਆ ਇੱਥੋਂ ਅਸੀਂ 5722 ਵੋਟਾਂ ਨਾਲ ਜਿੱਤੇ ਆ ਤੇ ਇਹ ਬਹੁਤ ਵਧੀਆ ਜੀ, ਸਾਨੂੰ ਵੋਟਰਾਂ ਨੇ ਸਹਿਯੋਗ ਦਿੱਤਾ ਜੀ। ਤੇ ਮੇਰੀ ਗੱਡੀ ਦਾ ਨੰਬਰ ਵੀ PB 08 Jalandhar ਦਾ ਆ, ਉਹਦੀ ਆਪਣੀਆਂ CH Chandigarh ਦੀਆਂ, ਫਿਰ ਉਹ ਬਾਹਰ ਦਾ ਹੋਇਆ। ਠੀਕ ਹੈ ਨਾ ਜੀ, ਤੁਸੀਂ ਸਮਝਦੇ ਜੋ। ਬਾਕੀ ਗੱਲ ਗੱਡੀਆਂ ਤੇ ਨਹੀਂ ਗੱਲ ਹੁੰਦੀ, ਗੱਡੀਆਂ ਸਾਰਿਆਂ ਦੇ, ਕਿਸੇ ਦਾ ਨੰਬਰ ਕਿਤੇ ਦਾ, ਕਿਸੇ ਦਾ ਕਿਤੇ ਦਾ ਨੰਬਰ ਆ ਜੀ। ਮੇਰਾ ਆਪਣਾ ਵੀ ਨੰਬਰ ਬਾਹਰ ਦਾ ਆ। ਸਾਡੇ ਕੋਲ ਹੁਣ ਇੱਥੇ PB 35 ਵੀ ਹੈਗੀ ਆ, PB 85 ਵੀ ਹੈਗੀ।
ਪਤਾ ਲੱਗਾ ਵੀ ਇਲਾਕੇ ਦੀ ਦੁਨੀਆ ਨੇ ਵੋਟਾਂ ਪਾਈਆਂ?
ਪਾਈਆਂ ਜੀ, ਬਹੁਤ ਜ਼ਿਆਦਾ ਪਾਈਆਂ ਜੀ। ਰੈਲੀ 'ਚ ਦੁਨੀਆ ਸਾਡੀ ਆਪਣੀ ਹੀ, ਇਹ ਨਾ ਗੱਡੀਆਂ ਤੋਂ ਵੇਖ ਕੇ ਕਿਆਫੇ ਨਹੀਂ ਲਾਏ ਜਾਂਦੇ ਹੁੰਦੇ, ਪਰ ਬਹੁਤ ਵਧੀਆ ਸਹਿਯੋਗਦਾਨ ਵੋਟਰਾਂ ਨੇ ਸਾਨੂੰ।
ਵੱਡਾ ਮਿੰਨੀ ਐਮਐਲਏ ਜੀ ਸਾਡਾ।
ਜੋ ਜਿਮਨੀ ਚੋਣਾਂ ਦਾ ਅੱਜ ਰਿਜ਼ਲਟ ਸਾਰੇ ਹਲਕਾ ਪੂਰੇ ਪੰਜਾਬ ਦੇ ਵਿੱਚ ਆਇਆ ਤੇ ਵਿਧਾਨ ਸਭਾ ਹਲਕਾ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇੱਕ ਪਰਿਵਾਰਵਾਦ ਦੀ ਰੀਤ ਤੇ ਇੱਕ ਹੰਕਾਰ ਦੇ ਵਿਰੁੱਧ ਲੜਾਈ ਚੱਲ ਰਹੀ ਸੀ, ਉਸ ਨੂੰ ਅੱਜ ਖਤਮ ਕਰਕੇ ਹਲਕਾ ਡੇਰਾ ਬਾਬਾ ਨਾਨਕ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਆ। ਬਹੁਤ ਖੁਸ਼ੀ ਹੈ ਜੀ ਇਸ ਮੌਕੇ ਤੇ। ਵਰਕਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਸਵੇਰ ਤੋਂ ਹੀ ਇਦਾਂ ਦਾ ਉਤਸ਼ਾਹ ਸੀਗਾ। ਸਾਨੂੰ ਯਕੀਨ ਸੀ, ਆਪਣੀ ਮਿਹਨਤ ਤੇ ਯਕੀਨ ਸੀਗਾ ਕਿ ਜੋ ਪਿਛਲੇ ਲੰਬੇ ਸਮੇਂ ਤੋਂ 1 ਮਹੀਨੇ, 1.5 ਮਹੀਨੇ ਤੋਂ ਮਿਹਨਤ ਚੱਲ ਰਹੀ ਸੀ, ਉਸ ਮਿਹਨਤ ਨੂੰ ਅੱਜ ਬੂਰ ਪਿਆ ਤੇ ਹਲਕਾ ਡੇਰਾ ਬਾਬਾ ਨਾਨਕ 'ਚ ਇੱਕ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ। ਦੇਖੋ, ਲੋਕਾਂ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਲੋਕਾਂ ਦੀ ਤਾਕਤ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਲੋਕ ਹੀ ਚਾਹੁੰਦੇ ਨੇ ਤੇ ਲੀਡਰ ਨੂੰ ਅਰਸ਼ਾਂ ਤੇ ਪਹੁੰਚਾ ਸਕਦੇ, ਜੇ ਲੋਕ ਚਾਹੁੰਦੇ ਲੀਡਰ ਨੂੰ ਫਰਸ਼ਾਂ ਤੇ ਪਹੁੰਚਾ ਸਕਦੇ। ਅੱਜ ਸੇਮ ਹਾਲਾਤ ਜਿਹੜੇ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਬਣੇ ਨੇ ਤੇ ਬੜੇ ਬੜੇ ਵੱਡੇ ਲੀਡਰ ਜੋ ਆਪਣੇ ਆਪ ਨੂੰ ਕਹਾਉਂਦੇ ਸੀਗੇ, ਅੱਜ ਉਹਨਾਂ ਨੂੰ ਘਰਾਂ 'ਚ ਬਿਠਾ ਦਿੱਤਾ।